ਸਾਰੇ ਵੀਰਾਂ ਦਾ ਇੱਕ ਨਵੀਂ ਵੀਡੀਓ ਦੇ ਵਿੱਚ ਸਵਾਗਤ ਆ ਜੀ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦਾ ਸਾਰੇ ਵੀਰ ਠੀਕ ਠਾਕ ਹੋਣਗੇ ਤੇ ਖੁਸ਼ ਹੋਣਗੇ। ਤੇ ਅੱਜ ਦੀ ਵੀਡੀਓ ਦੇ ਵਿੱਚ ਬਾਈ ਆਪਣੇ ਕੋਲ ਕੁਛ ਕੁ ਸੈਕਿੰਡ ਹੈਂਡ ਰੂਟਾਵੇਟਰ ਨੇ ਜੀ, ਉਹਨਾਂ ਬਾਰੇ ਆਪਾਂ ਤੁਹਾਨੂੰ ਜਾਣਕਾਰੀ ਦਵਾਂਗੇ। ਬਹੁਤ ਵਧੀਆ ਕੰਡੀਸ਼ਨ 'ਚ ਸੈਕਿੰਡ ਹੈਂਡ ਰੂਟਾਵੇਟਰ ਵੀ ਆਪਣੇ ਕੋਲ ਖੜੇ ਨੇ, 8 ਫੁੱਟੇ ਵੀ ਆ, 7 ਫੁੱਟੇ ਵੀ ਆ। ਵੀਡੀਓ ਨੂੰ ਦੇਖਿਓ ਪੂਰਾ, ਸਾਰਿਆਂ ਬਾਰੇ ਜਾਣਕਾਰੀ ਦਵਾਂਗੇ। ਤੇ ਬਾਕੀ ਇੱਕ ਖੁਸ਼ਖਬਰੀ ਵਾਲੀ ਹੋਰ ਗੱਲ ਆ ਜੀ, ਤੇ ਸਬਸਿਡੀ ਖੁੱਲ ਰਹੀ ਆ ਜੀ। 22 ਜਾਂ 23 ਤਰੀਕ ਨੂੰ ਜਿਹੜੀ ਸਬਸਿਡੀ ਆ ਉਹ ਭਰਨੀ ਸ਼ੁਰੂ ਹੋ ਜਾਣੀ ਆ। ਤੇ ਕਿਹੜੇ ਕਿਹੜੇ ਇੰਪਲੀਮੈਂਟਾਂ ਤੇ ਸਬਸਿਡੀ ਆਉਣੀ ਆ, ਉਹ ਸਾਰੀ ਜਾਣਕਾਰੀ ਆਪਾਂ ਤੁਹਾਨੂੰ ਦਵਾਂਗੇ। ਰੂਟਾਵੇਟਰ ਤੇ ਆਊਗੀ ਜਾਂ ਨਹੀਂ ਆਊਗੀ, ਕਿਹੜੀਆਂ ਕਿਹੜੀਆਂ ਚੀਜ਼ਾਂ ਤੇ ਜਿਹੜੀ ਉਹ ਸਬਸਿਡੀ ਆਉਣੇ ਵਾਲੀ ਆ, ਸਾਰੀ ਆਪਾਂ ਵੀਡੀਓ 'ਚ, ਅਗਲੀ ਵੀਡੀਓ 'ਚ, ਇਹ ਤੋਂ ਅਗਲੀ ਵੀਡੀਓ 'ਚ ਦੱਸਾਂਗੇ। ਇਸ ਕਰਕੇ ਚੈਨਲ ਨੂੰ ਬਾਈ ਜੀ ਵੱਧ ਤੋਂ ਵੱਧ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਬਸਕ੍ਰਾਈਬ ਕਰਕੇ ਘੰਟੀ ਦੇ ਉੱਤੇ ਓਕੇ ਕਰਕੇ ਆਲ ਤੇ ਕਲਿੱਕ ਕਰ ਲਿਓ, ਤਾਂ ਜੋ ਜਿਹੜੀ ਸਾਡੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਸਭ ਤੋਂ ਪਹਿਲਾਂ। ਤੇ ਕੱਲ ਨੂੰ ਆਪਾਂ ਵੀਡੀਓ ਅਪਲੋਡ ਕਰਾਂਗੇ, ਦੱਸਾਂਗੇ ਵੀ ਕਿਹੜੇ ਕਿਹੜੇ ਇੰਪਲੀਮੈਂਟਾਂ ਤੇ ਸਬਸਿਡੀ ਆਉਣੀ ਆ। ਤੇ ਹਾਂ, ਤੁਹਾਨੂੰ ਪਹਿਲਾਂ ਦੱਸ ਦਾਂਗੇ ਵੀ ਜਨਰਲ ਵੀਰਾਂ ਲਈ ਆ ਕਿ ਐਸਸੀ ਵੀਰਾਂ ਲਈ ਆ, ਕਿਉਂਕਿ ਪਿਛਲੀ ਵਾਰ ਜਿਹੜੀ ਵੀਡੀਓ ਪਾਈ ਸੀ ਉਹ ਚ ਵੀਰਾਂ ਨੇ ਕਿਹਾ ਸੀਗਾ, ਯਾਰ ਸਾਰੀ ਵੀਡੀਓ ਸੁਣ ਲਈ, ਐਂਡ 'ਚ ਜਦੋਂ ਕਹਿਤਾ ਐਸਸੀ ਵੀਰ, ਕਹਿੰਦਾ ਵੀ ਬਾਈ, ਕਹਿੰਦੇ ਵੀ ਦਿਲ ਏ ਟੁੱਟ ਗਿਆ ਯਾਰ, ਬਾਈ ਨੇ ਤਾਂ ਐਂਡ 'ਚ ਆ ਕੇ ਜਮਾਂ ਹੀ ਕੰਮ ਖਰਾਬ ਕਰਤਾ। ਪਹਿਲਾਂ ਹੀ ਦੱਸ ਦਾਂਗੇ ਤੁਹਾਨੂੰ ਐਸਸੀ ਵੀਰਾਂ ਲਈ ਆ ਜਾਂ ਜਨਰਲ ਲਈ ਆ। ਪਹਿਲਾਂ ਇਹ ਚੀਜ਼ ਦੱਸ ਕੇ ਫੇਰ ਵੀਡੀਓ ਗਾਹਾਂ ਆਪਾਂ ਸ਼ੁਰੂ ਕਰਾਂਗੇ। ਕੱਲ ਦੀ ਵੀਡੀਓ 'ਚ ਦੱਸਾਂਗੇ ਵੀ ਕਿਹੜੇ ਕਿਹੜੇ ਚੀਜ਼ਾਂ ਤੇ ਸਬਸਿਡੀ ਆ ਤੇ ਕਦੋਂ ਖੁੱਲਣੀ ਆ ਤੇ ਕਿਵੇਂ ਭਰਨੀ ਆ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ, ਤਾਂ ਜੋ ਹੋਰ ਕਿਸਾਨ ਵੀਰਾਂ ਤੱਕ ਜਾ ਸਕੇ। ਤੇ ਹੁਣ ਤੁਸੀਂ ਦੇਖੋ, ਲਓ ਜੀ, ਪਹੁੰਚ ਗਏ ਬਾਈ ਆਪਾਂ ਡੀਲਰਸ਼ਿਪ ਤੇ। ਤੇ ਮਾਲ ਹੋਰ ਆ ਗਿਆ ਨਵਾਂ ਬਾਈ, ਕੱਸ ਕੇ ਮੁੰਡਿਆਂ ਨੇ ਰੱਖ ਤੇ। ਤੇ ਆਹ ਹਜੇ ਕਸਣੇ ਵਾਲਾ ਬਾਕੀ ਆ 9 ਫੁੱਟ। ਤੇ ਐਤਕੀ ਮਾਲ ਬਾਈ ਆ ਨਵੇਂ ਤਰੀਕੇ ਨਾਲ ਭੇਜਿਆ, ਆਹ ਸਕੰਜੇ 'ਚ ਭੇਜਿਆ। ਤੇ ਉਰੇ ਨਾ ਆਪਣੇ ਗੁੱਲੇ ਪਾਏ ਹੋਏ ਸੀ ਇਹਨਾਂ ਚੀਜ਼ਾਂ 'ਚ, ਜਿਹੜੀਆਂ ਆਹ ਲਿੰਕਾਂ ਨੇ ਨਾ ਆਹ ਵਾਲੀਆਂ, ਜਿੱਥੇ ਟਰੈਕਟਰ ਦੀਆਂ ਲਿੰਕਾਂ ਪੈਂਦੀਆਂ, ਉਹ ਉੱਥੇ ਪਾ ਕੇ ਉਹਦੇ ਵਿੱਚ ਗੁੱਲੇ ਪਾਏ ਹੋਏ ਸੀ ਰੂਟਾਵੇਟਰ ਦੇ। ਥੱਲੇ ਵਾਲਾ ਰੂਟਾਵੇਟਰ ਹੋਏ ਸੀ, ਗੁੱਲੇ ਪਾਏ ਸੀ, ਉਹ ਉੱਥੇ ਨਟ ਕਸੇ ਹੋਏ ਸੀ। ਉੱਪਰ ਵਾਲੇ ਦੇ ਇੱਥੇ ਗੁੱਲੇ ਪਾਏ ਸੀ, ਉੱਥੇ ਨਟ ਕਸੇ ਸੀ, ਐ ਸਕੰਜਿਆਂ 'ਚ ਆਏ ਸੀ। ਇਹ ਹੁਣ ਲਾਏ ਨੇ ਜੀ। ਤੇ ਹੈ ਯਾਨੀ ਕਿ ਵਧੀਆ ਚੀਜ਼ ਆ, ਰੂਟਾਵੇਟਰ ਦਾ ਰੰਗ ਰੁੰਗ ਖਰਾਬ ਨਹੀਂ ਹੁੰਦਾ। ਤੇ ਇੱਕ ਬਾਈ ਆਪਣੇ ਕੋਲ ਪੁਰਾਣਾ ਰੂਟਾਵੇਟਰ ਆਇਆ ਮਾਸ਼ੀਓ ਦਾ, ਤੇ ਰੂਟਾਵੇਟਰ ਬਿਲਕੁਲ ਸਾਫ਼, ਬਲੇਡ ਵੀ ਪੂਰੇ ਖੜੇ ਨੇ, ਇੱਕ ਪਾਸੇ ਡਿਸਕ ਆ, ਦੂਜੇ ਪਾਸੇ ਸਟੈਂਡ ਆ। ਤੇ ਰੂਟਾਵੇਟਰ ਬਾਈ ਕਲਰ ਬਿਲਕੁਲ ਨਵਿਆਂ ਨਾਲ ਦਾ, ਦੇਖੋ ਬਿਲਕੁਲ ਸਾਫ਼ ਕਲਰ ਦੇ ਵਿੱਚ ਰੂਟਾਵੇਟਰ ਆ, ਬਿਲਕੁਲ ਸਾਫ਼। ਤੇ ਇਹ ਹੈਗਾ ਜੀ ਮਾਸ਼ੀਓ ਕੰਪਨੀ ਦਾ ਰੂਟਾਵੇਟਰ ਹੈ, ਮੇਡ ਇਨ ਇਟਲੀ। ਤੇ ਬਲੇਡਾਂ ਦੀ ਜੇ ਗੱਲ ਕਰੀਏ ਬਾਈ, ਤੁਹਾਨੂੰ ਕੱਲੀ ਕੱਲੀ ਚੀਜ਼ ਦਿਖਾ ਦਿੰਦੇ ਆ। ਬਲੇਡ ਵੀ ਬਾਈ ਪੂਰੇ ਵਧੀਆ ਖੜੇ ਨੇ, ਤੁਸੀਂ ਲਾ ਲਓ ਵੀ 70-75% ਇਹਦੇ ਬਲੇਡ ਖੜੇ ਨੇ।
ਬਾਕੀ ਤੁਸੀਂ ਵੀਡੀਓ 'ਚ ਦੇਖ ਰਹੇ ਹੋ, 70 ਤੋਂ 75% ਰੂਟਾਵੇਟਰ ਦੇ ਬਲੇਡ ਜਿਹੜੇ ਖੜੇ ਨੇ। ਬਾਕੀ ਆ ਲਿੰਕਾਂ ਲੁੰਕਾਂ ਪੂਰੀਆਂ ਹੈਵੀ ਵਧੀਆ ਲੱਗੀਆਂ ਨੇ ਤੇ ਆ ਸ਼ਾਫਟ ਵੀ ਪੂਰੀ ਵਧੀਆ ਜੀ। ਕ੍ਰਾਸ ਕਰੂਸ ਸਾਰਾ ਓਕੇ ਕੰਡੀਸ਼ਨ 'ਚ ਆ। ਤੇ ਬਾਈ ਉਹਨਾਂ ਨੇ 9 ਫੁੱਟਾ ਰੂਟਾਵੇਟਰ ਲੈਣਾ 8 ਦੇ ਕੇ, ਸ਼ਕਤੀਮਾਨ ਦਾ 9 ਫੁੱਟਾ ਰੂਟਾਵੇਟਰ ਲੈਣਾ। ਤੇ ਬਾਕੀ ਸਾਰਾ ਕੁਝ ਓਕੇ ਕੰਡੀਸ਼ਨ 'ਚ ਆ, ਕੋਈ ਸੀਲ ਸੂਲ ਕੁਝ ਨਹੀਂ ਲੀਕ ਹੈਗਾ, ਬਿਲਕੁਲ ਸਾਫ਼ ਕੰਡੀਸ਼ਨ 'ਚ ਰੂਟਾਵੇਟਰ ਆ। ਤੇ ਬੈਕ ਤੋਂ ਦੇਖੋ, ਦੋ ਸਪਰਿੰਗ ਲੱਗੇ ਹੋਏ ਨੇ ਤੇ ਕਿਤੋਂ ਵੀ ਯਾਨੀ ਕਿ ਝਰੀਟ ਹੈ ਨਹੀਂ ਕਿਤੇ ਵੀ, ਬਿਲਕੁਲ ਨਵੀਂ ਕੰਡੀਸ਼ਨ 'ਚ ਹੈ ਰੂਟਾਵੇਟਰ। ਇਹ ਹੈਗਾ ਜੀ 8 ਫੁੱਟਾ ਰੂਟਾਵੇਟਰ ਆ ਜੀ, ਮਾਸ਼ੀਓ ਕੰਪਨੀ ਦਾ 8 ਫੁੱਟਾ ਰੂਟਾਵੇਟਰ ਆ। ਤੇ ਜੇ ਆਪਾਂ ਹੁਣ ਤੁਹਾਨੂੰ ਨੰਬਰ ਪਲੇਟ ਦਿਖਾ ਦਿੰਨੇ ਆ। ਨੰਬਰ ਪਲੇਟ ਲੱਗੀ ਹੋਈ ਆ, 2017 ਮਾਡਲ ਆ ਜੀ, 2017 ਮਾਡਲ ਆ। ਤੇ ਬਾਈ ਹੋਣੀ ਕਹਿੰਦੇ ਅਸੀਂ ਚਲਾਇਆ ਬਹੁਤ ਘੱਟ ਆ, ਇੱਕ ਹੱਥ ਚੱਲਿਆ ਹੋਇਆ ਤੇ ਚਲਾਈ ਇਹਦੀ ਬਾਈ ਬਹੁਤ ਘੱਟ ਆ। ਇੱਕ ਹੱਥ ਨਹੀਂ ਕਹਿ ਸਕਦੇ ਆਪਾਂ, ਇੱਕ ਟਰੈਕਟਰ ਨਾਲ ਚੱਲਿਆ ਹੋਇਆ ਜੀ, ਇੱਕ ਟਰੈਕਟਰ ਨਾਲ ਚੱਲਿਆ ਹੋਇਆ ਤੇ ਚਲਾਈ ਬਹੁਤ ਘੱਟ ਆ। ਬਾਕੀ ਆਪਾਂ ਇਹਦਾ ਦੇਖੋ ਤੇਲ ਤੂਲ ਚੇਂਜ ਕਰਕੇ ਹਟੇ ਆ, ਇਹਦੇ ਸਾਈਡ ਤੇ ਜਿਹੜਾ ਤੇਲ ਪੈਂਦਾ ਵਿੱਚ ਉਹ ਯਾਨੀ ਕਿ ਸੈੱਟ ਕਰਕੇ ਹਟੇ ਆ। ਤੇ ਬਾਕੀ ਪੂਰੀ ਵਧੀਆ ਕੰਡੀਸ਼ਨ ਚ ਰੂਟਾਵੇਟਰ 8 ਫੁੱਟਾ ਮਾਸ਼ੀਓ ਕੰਪਨੀ ਦਾ 2017 ਮਾਡਲ ਆ। ਕਿਸੇ ਨੇ ਵੀ ਲੈਣਾ ਹੋਇਆ ਬਾਈ ਜੀ ਤਾਂ ਆਪਣੇ ਨਾਲ ਸੰਪਰਕ ਕਰ ਲਿਓ। ਇਹਦਾ ਪ੍ਰਾਈਸ ਹੈਗਾ ਜੀ 90,000 ਰੁਪਈਆ ਬਾਈ ਇਹਦੀ ਡਿਮਾਂਡ ਆ। 90,000 ਰੁਪਈਆ ਇਸ ਰੂਟਾਵੇਟਰ ਦੀ ਡਿਮਾਂਡ ਆ, 8 ਫੁੱਟੇ ਮਾਸ਼ੀਓ ਕੰਪਨੀ ਦੇ ਰੂਟਾਵੇਟਰ ਦੀ। ਬਾਕੀ ਘੱਟ ਯਾਨੀ ਕਿ ਹੋ ਜਾਊਗਾ, ਲੈਸ ਹੋ ਜਾਊਗਾ ਮੌਕੇ ਤੇ। ਕਿਸੇ ਨੇ ਵੀ ਲੈਣਾ ਹੋਇਆ ਬਾਈ ਜੀ ਸੰਪਰਕ ਕਰ ਲਿਓ, ਨੰਬਰ ਆਪਣਾ ਥੱਲੇ ਚੱਲੀ ਜਾ ਰਿਹਾ, ਬੋਲ ਵੀ ਦਿੰਨੇ ਆ, 78738 85393 ਬਾਈ ਆਪਣਾ ਨੰਬਰ ਆ। ਕਿਸੇ ਨੂੰ ਵੀ ਚਾਹੀਦਾ ਹੈ ਬਾਈ ਜੀ ਕਰ ਲਿਓ ਸੰਪਰਕ, ਮਾਸ਼ੀਓ ਦਾ ਰੂਟਾਵੇਟਰ। ਬਾਕੀ ਵੀਰੇ ਆਪਣੇ ਕੋਲ ਆਹ ਰੂਟਾਵੇਟਰ ਵੀ ਹੈਗਾ, ਜੇ ਕਿਸੇ ਨੇ ਘੱਟ ਪੈਸੇ ਲਾਉਣੇ ਹੋਣ, 7 ਫੁੱਟਾ ਵਾ, ਲੈਂਡ ਫੋਰਸ ਦਾ ਰੂਟਾਵੇਟਰ ਆ। ਤੇ ਅਸੀਂ ਇਹ ਕੱਟ ਕੇ ਲਿਆਂਦਾ ਸੀ। ਤੇ ਬਾਕੀ ਓਰੀਜਨਲ ਗਰਾਰੀਆਂ ਸਾਰੀਆਂ ਦੇਖੋ, ਤਿੰਨ ਦੀਆਂ ਤਿੰਨੇ ਗਰਾਰੀਆਂ ਨਵੀਆਂ ਨੇ। ਮਤਲਬ ਇਹ ਆ ਵੀ ਬੇਸ਼ੱਕ ਉੱਤੋਂ ਰੰਗ ਲਿਆ ਹੋਇਆ ਪੁਰਾਣਾ ਵਾ, ਪਰ ਅੰਦਰੋਂ ਨਵਾਂ ਹੋ ਗਿਆ ਬਿਲਕੁਲ। ਬੈਰਿੰਗ ਬੂਰਿੰਗ, ਸੀਲ ਸੂਲ ਟੋਟਲੀ ਕੰਮ ਕਰਦਾ ਵੀਰੇ, ਟੋਟਲੀ। ਗਰਾਰੀਆਂ ਵੀ ਦੇਖੋ ਓਰੀਜਨਲ ਪਾਈਆਂ ਨੇ ਜੀ ਬਿਲਕੁਲ, ਐ ਨਹੀਂਗਾ ਵੀ ਦੇਸੀ ਕੰਮ ਕਰਿਆ। ਬਿਲਕੁਲ ਨਵੀਆਂ ਗਰਾਰੀਆਂ ਪੈ ਗਈਆਂ, ਯਾਨੀ ਕਿ ਅੰਦਰੋਂ ਤਾਂ ਨਵਿਆਂ ਵਰਗਾ ਹੀ ਹੋ ਗਿਆ ਰੂਟਾਵੇਟਰ। ਤੇ ਜਿਹੜੀ ਇਹਦੀ ਡਿਮਾਂਡ ਆ, ਇਹ ਜਿਹੜੀ 55,000 ਰੁਪਈਆ ਡਿਮਾਂਡ ਆ। 55,000 ਦੇ ਵਿੱਚੋਂ ਵੀ ਜਾਣੀ ਬਾਈ ਲੈਸ ਹੋ ਜਾਊਗਾ, ਮਾਣ ਤਾਣ ਹੋ ਜਾਊਗਾ। ਜੋ ਕੰਡੀਸ਼ਨ ਹੈਗੀ ਤੁਹਾਡੇ ਸਾਹਮਣੇ ਆ, ਰੰਗ ਲਿਹਾ ਹੋਇਆ ਫੱਟੇ ਤੋਂ, ਉਦਾਂ ਫੱਟਾ ਸਿੱਧਾ ਕੋਈ ਮੁੱਚਿਆ ਨਹੀਂ ਹੋਇਆ ਤੇ ਰੰਗ ਦੀ ਕੰਡੀਸ਼ਨ ਥੋੜੀ ਜਿਹੀ ਖਰਾਬ ਆ। ਤੇ ਬਾਕੀ ਗੇਅਰਾਂ ਗੂਰਾਂ ਦੀ ਤਾਂ ਹੁਣ ਤੁਹਾਨੂੰ ਦਿਖਾਏ ਦਿੱਤਾ, ਓਕੇ ਕਰਤਾ ਜਮਾਂ ਹੀ, ਯਾਨੀ ਕਿ ਵਿੱਚੋਂ ਤਾਂ ਨਵਿਆਂ ਨਾਲ ਦਾ ਹੀ ਹੋ ਗਿਆ। ਕਿਸੇ ਨੇ ਵੀ ਬਾਈ ਜੀ ਲੈਂਡ ਫੋਰਸ ਦਾ 7 ਫੁੱਟਾ ਲੈਣਾ ਹੋਇਆ, 55,000 ਰੁਪਈਆ ਪ੍ਰਾਈਸ ਆ। ਬਾਕੀ ਮੌਕੇ ਤੇ ਬਾਈ ਇਹਦੇ ਵਿੱਚੋਂ ਵੱਧ ਘੱਟ ਹੋ ਜਾਊਗਾ।
ਮੌਕੇ ਤੇ ਵੱਧ ਘੱਟ ਹੋ ਜਾਊਗਾ। ਕਿਸੇ ਨੇ ਵੀ ਲੈਣਾ ਹੋਇਆ, ਮੰਗਵਾਉਣਾ ਹੋਇਆ, ਆਪਣੇ ਨਾਲ ਸੰਪਰਕ ਕਰ ਲਿਓ। ਬਾਕੀ ਵੀਡੀਓ ਦੇ ਥੱਲੇ ਬਾਈ ਆਪਣੇ ਨੰਬਰ ਚੱਲੀ ਜਾ ਰਹੇ ਨੇ ਤੇ ਹੋਰ ਵੀ ਬਾਈ 7 ਫੁੱਟੇ ਰੂਟਾਵੇਟਰ ਹੈਗੇ ਨੇ। ਬਣੇ ਰਹੋ ਵੀਡੀਓ ਦੇ ਵਿੱਚ ਇਦਾਂ ਹੀ, ਤੁਹਾਨੂੰ ਦਿਖਾਉਣੇ ਆ ਗਾਹਾਂ ਜਾ ਕੇ। ਲਓ ਜੀ, ਹੁਣ ਆਪਾਂ ਆ ਗਏ ਆਪਣੀ ਕੰਪਨੀ ਦੇ ਬੈਕ ਸਾਈਡ ਤੇ। ਇੱਥੇ ਖੜਾ ਰੂਟਾਵੇਟਰ ਬਾਈ ਉਹ 7 ਫੁੱਟਾ, ਤੇ ਆਹ ਖੜਾ ਜੀ 7 ਫੁੱਟਾ ਰੂਟਾਵੇਟਰ ਹੈ ਜੀ, ਤੇ ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਆ ਜੀ, ਵਿਦ ਮਸ਼ੀਨ। ਭਾਰਤ ਕੰਪਨੀ ਦਾ ਰੂਟਾਵੇਟਰ ਆ 7 ਫੁੱਟਾ। ਬਲੇਡ ਦੇਖ ਲਓ ਇਹਦੇ ਵੀ, 60 ਤੋਂ 70% ਇਹਦੇ ਬਲੇਡ ਬਾਈ ਖੜੇ ਨੇ। ਥੱਲੇ ਜਿਹੜਾ ਇਹਦਾ ਰੂਲਰ ਆ, ਉਹਦੇ ਉੱਤੇ ਵੀ ਰੰਗ ਨੀਲਾ ਹਜੇ ਖੜਾ ਵਾ ਜੀ। ਤੇ ਡਿਸਕਾਂ ਦੋਏ ਪਾਸੇ, ਇੱਧਰ ਵੀ ਤਵੀ ਲੱਗੀ ਆ ਤੇ ਪਰਲੇ ਪਾਸੇ ਵੀ ਤਵੀ ਲੱਗੀ ਆ। ਤੇ ਡਰਿਲ ਬਾਈ ਇਹਨੂੰ ਦੂਜੀ ਆ, ਜਿਹੜੀ ਗਰਾਰੀ ਵਾਲੀ ਹੁੰਦੀ ਆ, ਜਿਹੜੀ ਆਪਣਾ ਪਹਿਲਾਂ ਆਉਂਦੀਆਂ ਹੁੰਦੀਆਂ ਸੀ, ਮਤਲਬ ਕੋਈ ਰੋੜੀ ਰਾੜੀ ਆ ਜਾਵੇ, ਉਹ ਵੀ ਭੋਰ ਕੇ ਪਾ ਦਿੰਦੀ ਹੈ ਜੀ ਇਹ ਡਾਏ ਦੀ। ਤੇ ਪਿੱਛੋਂ ਫੱਟਾ ਦੇਖੋ ਰੂਟਾਵੇਟਰ ਤੇ, 18-19 ਕੁ ਮਾਡਲ ਆ ਜੀ ਰੂਟਾਵੇਟਰ ਦਾ। ਸਪਰਿੰਗ ਸਪਰੁੰਗਾ ਦੇਖੋ, ਬਿਲਕੁਲ ਨਵੇਂ ਵਰਗੇ ਹੀ ਪਏ ਆ ਸਾਰਾ ਫੱਟਾ ਵੀ। ਤੇ ਵਿਦ ਡਰਿਲ ਆ ਜੀ, ਡਰਿਲ ਵੀ ਦੇਖੋ ਬਿਲਕੁਲ ਸਾਫ਼ ਪਈ ਆ ਵਿੱਚੋਂ। ਤੇ 7 ਫੁੱਟਾ ਰੂਟਾਵੇਟਰ ਆ ਜੀ, 18 ਪਤਾ ਨਹੀਂ 19 ਕੁ ਦੇ ਮਾਡਲ ਦੇ ਕਰੀਬ ਆ। ਬਾਕੀ ਹਜੇ ਮੈਨੂੰ ਪਤਾ ਨਹੀਂ, ਮੈਂ ਭੁੱਲ ਗਿਆ ਕਿੰਨਾ ਮਾਡਲ ਆ, ਪਤਾ ਕਰਕੇ ਤੁਹਾਨੂੰ ਦੱਸ ਦੂੰਗਾ। ਤੇ ਕਿਸੇ ਨੇ ਵੀ ਲੈਣਾ ਹੋਇਆ 7 ਫੁੱਟਾ ਰੂਟਾਵੇਟਰ ਵਿਦ ਡਰਿਲ ਤਾਂ ਦੱਸ ਦਿਓ। ਇਹਦਾ ਜਿਹੜਾ ਵਿਦ ਡਰਿਲ ਰੇਟ ਆ ਬਾਈ ਜੀ 7 ਫੁੱਟੇ ਦਾ, 70,000 ਰੁਪਈਆ ਦਾ ਰੇਟ ਆ। ਬਾਕੀ ਮਾੜਾ ਮੋਟਾ ਮਾਣ ਤਾਣ ਇਹਦੇ ਵਿੱਚੋਂ ਵੀ ਹੋ ਜਾਊਗਾ। ਕਿਸੇ ਨੂੰ ਵੀ 7 ਫੁੱਟਾ ਰੂਟਾਵੇਟਰ ਭਾਰਤ ਦਾ ਚਾਹੀਦਾ ਹੋਇਆ ਵਿਦ ਡਰਿਲ, ਦੋਵੇਂ ਪਾਸੇ ਡਿਸਕਾਂ ਵਾਲਾ, ਬਲੇਡ ਵੀ ਪੂਰੇ ਵਧੀਆ ਖੜੇ ਨੇ, ਤਾਂ ਕਰ ਲਿਓ ਜੀ ਆਪਣੇ ਨਾਲ ਸੰਪਰਕ। ਤੇ ਉਸ ਤੋਂ ਬਾਅਦ ਇੱਕ ਹੋਰ 7 ਫੁੱਟਾ ਰੂਟਾਵੇਟਰ ਹੈ ਜੀ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ। ਇਹ ਵੀ ਬਾਈ ਜੀ ਹੈਗਾ, ਇਹ ਧੋਣੇ ਵਾਲਾ ਰੂਟਾਵੇਟਰ ਆ, ਕਿਉਂਕਿ ਇਹਦੀ ਹੈ ਜੀ ਬਾਈ ਫੁੱਲ ਰਿਪੇਅਰ ਕਰਕੇ ਹਟੇ ਆ, ਗੇਅਰ ਦੀ ਵੀ ਰਿਪੇਅਰ ਕਰਕੇ ਹਟੇ ਆ, ਤੇਲ ਤੂਲ ਪਾ ਕੇ ਹਟੇ ਆ। ਧੋਣੇ ਵਾਲਾ ਬਿਲਕੁਲ ਯਾਨੀ ਕਿ ਸਾਫ਼ ਆ, ਵਧੀਆ ਕੰਡੀਸ਼ਨ 'ਚ ਰੂਟਾਵੇਟਰ ਆ। ਤੇ ਡਿਸਕ ਇੱਕ ਪਾਸੇ ਆ ਦੀ, ਬਲੇਡ ਇਹਦੇ ਹੈਗੇ ਨੇ 40 ਤੋਂ 45 ਪੈਸੇ ਬਲੇਡ ਨੇ ਇਹਦੇ। ਤੇ ਬਾਕੀ ਬਾਈ ਜੀ ਰੂਟਾਵੇਟਰ ਬਿਲਕੁਲ ਯਾਨੀ ਕਿ ਕੰਮ, ਜਿਹੜੀਆਂ ਗਰਾਰੀਆਂ ਨੇ ਜੀ, ਜਿਵੇਂ ਆਪਾਂ ਪਹਿਲਾਂ ਲੈਂਡ ਫੋਰਸ ਦਾ ਦਿਖਾਇਆ, ਤਿੰਨੇ ਗਰਾਰੀਆਂ ਬਾਈ ਇਹਦੀਆਂ ਨਵੀਆਂ ਪਈਆਂ ਨੇ, ਓਰੀਜਨਲ ਆ। ਥੱਲੇ ਲੈਗ ਵੀ ਨਵੀਂ ਪਈ ਹੋਈ ਆ ਤੇ ਸੀਲ ਸੂਲ ਸਾਰਾ ਕੰਮ ਹੋਇਆ ਜੀ ਓਕੇ ਆ। ਦੇਖੋ ਨਟ ਵੀ ਨਵੇਂ ਪਏ ਨੇ ਤੇ ਤਿੰਨੇ ਗਰਾਰੀ ਸੈੱਟ, ਮਤਲਬ ਇਹ ਵੀ ਨਵਾਂ ਹੀ ਹੋਇਆ ਹੋਇਆ ਇੱਕ ਕਿਸਮ ਦਾ। ਆਹ ਚੀਜ਼ਾਂ ਤਿੰਨੇ ਗਰਾਰੀਆਂ ਨਵੀਆਂ ਪਈਆਂ ਹੋਈਆਂ ਨੇ ਜੀ। ਇਹ ਵੀ ਬਿਲਕੁਲ ਸਾਫ਼ ਕੰਡੀਸ਼ਨ 'ਚ ਆ, ਪੂਰਾ ਵਧੀਆ ਵਾ ਜੀ। ਗੇਅਰ 'ਚ ਵਿੱਚ ਤੁਸੀਂ ਢਿੱਲ ਢੁੱਲ ਆਪੇ ਦੇਖ ਲਓ, ਆ ਦੇਖੋ, ਆਪ ਦੇਖੋ ਢਿੱਲ ਤੇ ਬਿਲਕੁਲ ਉਧਰ, ਕਿਉਂਕਿ ਢਿੱਲ ਤਾਂ ਕੀ ਹੋਣੀ ਹੈ ਜੀ, ਕਿਉਂਕਿ ਉਧਰ ਜਿਹੜੀਆਂ ਨਵੀਆਂ ਗਰਾਰੀਆਂ ਸਾਰਾ ਕੁਝ ਨਵਾਂ ਪੈ ਗਿਆ। ਇਹ ਜਿਹੜੀ ਮਾਮੂਲੀ ਢਿੱਲ ਹੈ ਜਿਹੜੀ ਹੁੰਦੀ ਉਹ ਰੂਟਾਵੇਟਰਾਂ 'ਚ। ਤੇ ਕਿਸੇ ਨੂੰ ਬਾਈ ਜੀ ਇਹ ਵੀ ਰੂਟਾਵੇਟਰ ਚਾਹੀਦਾ ਹੋਇਆ ਤਾਂ ਸੰਪਰਕ ਕਰ ਲਿਓ।
ਤੇ ਜਿਹੜਾ ਇਹਦਾ ਰੇਟ ਆ, ਇਹਦਾ ਰੇਟ ਹੈਗਾ ਜੀ 65,000 ਰੁਪਈਆ 7 ਫੁੱਟੇ ਦਾ। ਬਾਕੀ ਮਾਣ ਤਾਣ ਹੋ ਜਾਊਗਾ ਜੀ, ਉਹ ਚੋਂ 65,000 ਚੋਂ ਲੈਸ ਹੋ ਜਾਊਗਾ। ਤੇ ਬਾਕੀ ਕੰਮ ਸਾਡੇ ਬਾਈ ਜਿੰਨੇ ਵੀ ਤੁਹਾਨੂੰ ਰੂਟਾਵੇਟਰ ਦਿਖਾਏ ਆ, ਕੰਮ ਪੂਰੇ। ਕੁਛ ਵੀ ਹੋ ਜਾਵੇ, ਯਾਨੀ ਕਿ ਅਸੀਂ ਪਹਿਲਾਂ ਚਲਾ ਕੇ ਦੇਖਦੇ ਹਾਂ, ਜਿਹੜਾ ਵੀ ਪੁਰਾਣਾ ਰੂਟਾਵੇਟਰ ਕੱਟਦੇ ਹਾਂ, ਚਲਾ ਕੇ ਦੇਖੀਦਾ, ਕੋਈ ਵੀ ਉਹ ਹੁੰਦੀ ਆ, ਪਰੇਸ਼ਾਨੀ ਹੁੰਦੀ ਆ, ਕੋਈ ਰਿਪੇਅਰ ਹੁੰਦੀ ਆ, ਉਹ ਆਪਾਂ ਕਰਕੇ ਦਿੰਦੇ ਆ। ਜਿਵੇਂ ਉਹ ਗਰਾਰੀਆਂ ਗਰੂਰੀਆਂ ਆਪਾਂ ਸਾਰਿਆਂ ਦੀਆਂ ਤਕਰੀਬਨ ਜਿਹਦੀ ਵੀ ਲੋੜ ਹੁੰਦੀ ਉਹਦੀਆਂ ਨਵੀਆਂ ਪਾ ਦਿੰਦੇ ਆ। ਜੇ ਵੀ ਸਾਰੇ ਤਿੰਨੇ ਗਰਾਰੀਆਂ ਨਵੀਆਂ ਪਾਈਆਂ, ਉਹ ਦੂਏ 'ਚ ਲੈਂਡ ਫੋਰਸ ਵਾਲੇ 'ਚ ਵੀ ਤਿੰਨੇ ਗਰਾਰੀਆਂ ਨਵੀਆਂ ਪਾਈਆਂ। ਚੱਕਰ ਇਹ ਹੋ ਜਾਂਦਾ ਵੀ ਅਗਲੇ ਦੇ ਖੇਤ 'ਚ ਜਾ ਕੇ ਨਾ ਚੀਜ਼ ਖੜ੍ਹੇ, ਵਧੀਆ ਚੱਲੇ, ਯਾਨੀ ਜਿਹਨੇ ਪੈਸੇ ਲਾਉਣੇ ਆ ਉਹਨੂੰ ਵੀ ਐ ਹੋਵੇ ਵੀ ਹਾਂ ਮੇਰੇ ਪੈਸੇ ਲਾਏ ਹੋਏ ਆ, ਚੀਜ਼ ਚੱਲ ਰਹੀ ਆ। ਤੇ ਪੂਰਾ ਯਾਨੀ ਵਧੀਆ ਕੰਡੀਸ਼ਨ 'ਚ ਆ ਇਹ ਵੀ ਰੂਟਾਵੇਟਰ। ਤੇ ਕਿਸੇ ਨੇ ਵੀ ਲੈਣੇ ਹੋਏ ਬਾਈ ਜੀ ਦੱਸ ਦਿਓ। ਤੇ ਇੱਕ ਬਾਈ ਆ ਸ਼ਕਤੀਮਾਨ ਦਾ ਖੜ੍ਹਾ, ਇਹ ਯਾਨੀ ਕਿ ਪੁਰਾਣਾ ਮਾਡਲ ਆ ਕਾਫੀ, 7 ਫੁੱਟਾ। ਤੇ ਇਹਦਾ ਰੇਟ ਹਜੇ ਪਤਾ ਨਹੀਂਗਾ, ਤੇ ਨੰਬਰ ਆਪਣੇ ਚੱਲਦੇ ਆ, ਫੋਨ ਕਰਕੇ ਪਤਾ ਕਰ ਲਿਓ। ਬਾਕੀ ਮੈਂ ਪਤਾ ਕਰਕੇ ਦੱਸ ਵੀ ਦਊਂਗਾ ਵੀ ਕੀ ਰੇਟ ਹੈ ਇਹਦਾ। ਬਲੇਡ ਬਾਈ ਇਹਦੇ ਨਵੇਂ ਪੈਣੇ ਵਾਲੇ ਆ, ਬਲੇਡ ਇਹਦੇ ਨਵੇਂ ਪੈਣੇ ਵਾਲੇ ਆ। ਤੇ ਬਾਕੀ ਕਿਸੇ ਨੂੰ ਚਾਹੀਦਾ ਹੋਇਆ ਸ਼ਕਤੀਮਾਨ ਦਾ ਰੂਟਾਵੇਟਰ ਦੱਸ ਦਿਓ, ਕਿਉਂਕਿ ਇਹ ਹਜੇ ਆਇਆ ਹੀ ਆ। ਇਹਦੇ ਬਾਰੇ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ ਬਾਅਦ ਚੋਂ। ਇਹ ਆਪਾਂ ਹਜੇ ਚਲਾ ਕੇ ਵੀ ਦੇਖਣਾ, ਇਹ ਆਪਾਂ ਹਜੇ ਖੋਲ੍ਹ ਕੇ ਵੀ ਦੇਖਣਾ ਵੀ ਇਹਦੇ ਵਿੱਚ ਕੀ ਪ੍ਰੋਬਲਮ ਆ, ਕੀ ਦਿੱਕਤ ਆ। ਜੋ ਵੀ ਇਹ 'ਚ ਪ੍ਰੋਬਲਮ ਹੋਊ, ਦਿੱਕਤ ਹੋਊ, ਉਹ ਸੈੱਟ ਠੀਕ ਕਰਕੇ ਨਾਲ ਤੁਹਾਨੂੰ ਦੱਸਾਂਗੇ ਵੀ ਬਾਈ ਇਹ 'ਚ ਆਹ ਚੀਜ਼ ਪ੍ਰੋਬਲਮ ਸੀਗੀ। ਫੇਰ ਬਾਈ ਵੀਡੀਓ ਪਾਵਾਂਗੇ ਇਹਦੀ, ਫੇਰ ਦੱਸਾਂਗੇ ਤੁਹਾਨੂੰ ਵੀ ਇਹ ਕਿੰਨੇ ਦਾ ਵਾ ਤੇ ਮਤਲਬ ਕੀ ਕੀ ਇਹਦੀ ਚੀਜ਼ ਪਈ ਆ। ਤੇ ਇਹ ਸੀਗੇ ਆਪਣੇ ਕੋਲ ਬਾਈ ਜੀ ਰੂਟਾਵੇਟਰ। ਤੇ ਹੁਣ ਆਪਾਂ ਮਿਲਦੇ ਆ ਬਾਈ ਕਿਸੇ ਅਗਲੀ ਵੀਡੀਓ ਦੇ ਵਿੱਚ, ਕਿਸੇ ਅਗਲੇ ਟੌਪਿਕ ਤੇ। ਸਾਰੇ ਵੀਰਾਂ ਨੂੰ ਰਿਕੁਐਸਟ ਆ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ 22 ਤਰੀਕ ਨੂੰ ਜਿਹੜੀਆਂ ਸਬਸਿਡੀਆਂ ਖੁੱਲ੍ਹਣੀਆਂ, ਉਹਦੇ ਬਾਰੇ ਵੀ ਆਪਾਂ ਵੀਡੀਓ ਪਾਵਾਂਗੇ ਵੀ ਕਿਹੜੀ ਕਿਹੜੀ ਚੀਜ਼ ਤੇ ਸਬਸਿਡੀ ਆ ਤੇ ਕਿਵੇਂ ਭਰਨੀ ਆ, ਸਾਰੀ ਦੱਸਾਂਗੇ। ਤੇ ਇਸ ਕਰਕੇ ਚੈਨਲ ਨੂੰ ਕਰ ਲਿਓ ਵੱਧ ਤੋਂ ਵੱਧ ਸਬਸਕ੍ਰਾਈਬ। ਸਾਰੇ ਵੀਰਾਂ ਨੂੰ ਫਿਰ ਤੋਂ ਦੁਬਾਰਾ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।